ਜਿੱਥੇ ਛੱਠ ਪੂਜਾ ਦਾ ਤਿਉਹਾਰ ਬਹੁਤ ਹੀ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ, ਜਿੱਥੇ ਬਿਹਾਰ, ਯੂਪੀ, ਉੱਤਰਾਖੰਡ, ਉੱਤਰਾਂਚਲ ਤੋਂ ਲੈ ਕੇ ਝਾਰਖੰਡ ਤੱਕ ਦੇ ਨਿਵਾਸੀ ਜਿਹੜੇ ਨੇ ਇਸ ਤਿਉਹਾਰ ਨੂੰ ਮਨਾਉਂਦੇ ਨੇ ਤੇ ਇਸ ਤਿਉਹਾਰ ਦੀਆਂ ਤਿਆਰੀਆਂ ਤੁਹਾਨੂੰ ਲੁਧਿਆਣਾ ਸ਼ਹਿਰ ਦੇ ਵਿੱਚ ਦਿਖਾ ਰਹੇ ਹਾਂ। ਦੇਖ
फिर रात भर रहेंगे, सुबह जाकर मंगलवार को पारण होगा।
ਅੱਛਾ,
कुछ नहीं खाना पीना कुछ भी नहीं है।
ਹਾਂ,
हाँ, पानी भी नहीं पीना है। त्यौहार माना जाता है, सबसे बड़ा त्यौहार है।
ਅੱਛਾ, ਹੂੰ,
पूजा है, कल नदी में खड़ा हो तो उसकी पूजा है।
ਅੱਛਾ, ਤੇ ਪਰਸੋਂ ਨੂੰ ਸਵੇਰੇ ਸਵੇਰੇ ਸਮਾਪਤ।
हाँ जी, सुबह सुबह समाप्त। है तो सबकी मनोकामना पूरा करते हैं, उनकी महिमा है, पूरी होती है।
ਠੀਕ ਹੈ, ਹੂੰ, ਠੀਕ ਹੈ।
हाँ।
ਦੀ ਟੋਕਰੀ ਤੇ ਪ੍ਰਸ਼ਾਦ, ਜੋ ਫਲ ਫਰੂਟ ਹੈ, ਜੋ ਘਰ ਦੇ ਵਿੱਚ ਇਹਨਾਂ ਨੇ ਤਿਆਰ ਕਰਨਾ ਵਾ, ਉਹ ਸਾਰੀਆਂ ਚੀਜ਼ਾਂ ਪਰਿਵਾਰਾਂ ਦੇ ਪਰਿਵਾਰ ਜਿਹੜੇ ਖਰੀਦਦਾਰੀ ਕਰ ਰਹੇ ਆ। ਸਭ ਤੋਂ ਮੁਸ਼ਕਲ ਵਰਤ ਕਹਿੰਦੇ ਇਹ ਛੱਠ ਪੂਜਾ ਤੇ ਹੁੰਦਾ ਵਾ, ਛੱਤੀ ਘੰਟਿਆਂ ਦਾ ਨਿਰਜਲ ਵਰਤ ਹੁੰਦਾ ਵਾ।
ਇਹਦੇ 'ਚ ਬਹੁਤ ਕੁਝ ਹੁੰਦਾ, ਦੁੱਖ ਜਿਸ ਕੋ ਲੱਗਾ ਰਹੇ ਉਹ ਵੀ ਹਟ जाता है, ते जिसको बच्चे नहीं है वो भी पूरा हो जाता है, दे देता है, सरदास करता है तो।
ਹਾਂ, ਪਤੀ ਦੀ ਲੰਮੀ ਉਮਰ ਵੀ।
हाँ, पति का लंबी जो मांगो मन में वो मिल जाएगा।
ਸੰਤਰੀ ਰੰਗ ਦਾ ਸੰਧੂਰ ਵਰਤਦੇ ਆ, ਇਹ ਕਿਉਂ?
ये भी छठ पूजा ਦਾ ਹੁੰਦਾ है।
ਅੱਛਾ, ਤਾਂ ਆਪਾਂ ਲਾਉਂਦੇ ਆ ਸਿਰ ਤੇ ਲਾਈਦਾ, ਪਰ ਇਸ ਵੇਲੇ ਨੱਕ ਤੋਂ ਲੈ ਕੇ ਪੂਰਾ ਸਿਰ ਤੱਕ ਲਾਉਂਦੇ ਆ।
ये ये लाना जरूरी है, इतने नाक तो उधर लंबी उम्र पति का मांगता है।
ਅੱਛਾ, ਜਿੰਨਾ ਲੰਮਾ ਸੰਦੂਰ ਉਨੀ ਲੰਮੀ ਉਮਰ। ਛੱਠ ਪੂਜਾ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਪੂਰੇ ਦੇਸ਼ ਦੇ ਵਿੱਚ ਜਿੱਥੇ ਛੱਠ ਪੂਜਾ ਦਾ ਤਿਉਹਾਰ ਬਹੁਤ ਹੀ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ, ਜਿੱਥੇ ਬਿਹਾਰ, ਯੂਪੀ, ਉੱਤਰਾਖੰਡ, ਉੱਤਰਾਂਚਲ ਤੋਂ ਲੈ ਕੇ ਝਾਰਖੰਡ ਤੱਕ ਦੇ ਨਿਵਾਸੀ ਜਿਹੜੇ ਨੇ ਇਸ ਤਿਉਹਾਰ ਨੂੰ ਮਨਾਉਂਦੇ ਨੇ ਤੇ ਇਸ ਤਿਉਹਾਰ ਦੀਆਂ ਤਿਆਰੀਆਂ ਤੁਹਾਨੂੰ ਲੁਧਿਆਣਾ ਸ਼ਹਿਰ ਦੇ ਵਿੱਚ ਦਿਖਾ ਰਹੇ ਹਾਂ। ਦੇਖੋ ਕਿ ਖਰੀਦਦਾਰੀ ਸ਼ੁਰੂ ਹੋ ਚੁੱਕੀ ਹੈ ਤੇ ਛੱਠ ਪੂਜਾ ਦੀ ਸ਼ੁਰੂਆਤ ਦੇ ਦਿਨ ਚੱਲ ਰਹੇ ਨੇ ਤੇ ਜਿੱਥੇ ਕੱਲ ਨੂੰ ਜਿਹੜੀ ਇਹ ਪੂਜਾ ਕੀਤੀ ਜਾਣੀ ਹੈ ਤੇ ਅਠਾਈ ਤਰੀਕ ਨੂੰ ਇਸ ਦੀ ਸਮਾਪਤੀ ਹੋ ਜਾਣੀ ਹੈ। ਤੁਸੀਂ ਵੀ ਖਰੀਦਦਾਰੀ ਕਰਨ ਆਏ ਹੋ?
हाँ जी।
ਕੀ ਖਰੀਦ ਕੇ ਗਏ ਹੋ?
ये नारियल, सेव, फल फ्रूट जो भी चढ़ता है सारे कुछ मतलब चढ़ाया जाता है छठी माई के, और उनको बढ़िया से पूजा अर्चना करा जाता है।
ਹੂੰ, ਹਾਂ, ਹੂੰ ਹੂੰ। ਅੱਛਾ, ਇਸ ਦਿਨ ਛਠੀ ਮਾਤਾ ਦੀ ਜਿਹੜੀ ਪੂਜਾ ਕੀਤੀ ਜਾਂਦੀ ਆ,
हाँ जी, हाँ जी, छठी माई का पूजा किया जाता है।
ਕਹਿੰਦੇ ਕਿ ਛਠੀ ਮਾਂ ਜਿਹੜੀ ਹੁੰਦੀ ਆ ਉਹ ਸੂਰਜ ਦੇਵਤਾ ਦੀ ਭੈਣ ਮੰਨੀ ਜਾਂਦੀ, ਗੱਲ ਸਹੀ ਆ?
हाँ जी, हाँ जी, हाँ जी, ये तो सही बात है।
ਅੱਛਾ, ਫਿਰ ਕਿਸ ਤਰੀਕੇ ਦੇ ਨਾਲ ਪੂਜਾ ਕਰਦੇ ਹੋ?
ये हम लोग सुबह मतलब पानी में खड़े होकर के, शाम को भी खड़े होकर के पानी में अर्घ देते हैं, सुबह भी पानी में खड़े होकर अर्घ देते हैं।
ਅੱਛਾ, ਫਿਰ ਕਿੰਨਾ ਚਿਰ ਏਦਾਂ ਖੜਨਾ ਪੈਂਦਾ ਵਾ?
हाँ जी। घंटे दो घंटे, मतलब जिसको जितना देर श्रद्धा है उतना देर खड़े होते हैं सब।
ਅੱਛਾ, ਤੁਸੀਂ ਯੂਪੀ ਤੋਂ?
हाँ, नहीं, बिहार से हूँ।
ਬਿਹਾਰ ਤੋਂ। ਹਰ ਹਰ ਸਾਲ ਹੀ ਇਹ ਵਰਤ ਰੱਖਦੇ ਹੋ, ਹਰ ਸਾਲ ਪੂਜਾ ਕਰਦੇ ਹੋ?
हाँ जी, हर साल पूजा।
ਅੱਛਾ ਅੱਛਾ, ਝੋਲਾ ਬਿਲਕੁਲ ਵੀ ਭਰ ਚੁੱਕਾ ਸਮਾਨ ਦਾ, ਇਹ ਗੰਨਾ ਵੀ ਆ, ਫਰੂਟ ਵੀ ਆ, ਇਹ ਸਾਰਾ ਕੁਝ ਅਰਘ ਦੇਣਾ ਨਾ।
हाँ, सारे कुछ अर्घ देने के लिए।
ਵਰਤ ਫਿਰ ਕਿੰਨੇ ਸਮੇਂ ਦਾ ਰੱਖਦੇ ਹੋ?
आज सुबह दिन भर व्रत रहेंगे, रात में वही खीर खाते हैं और उसके बाद कल पूरे दिन व्रत रहेंगे, फिर रात भर रहेंगे, सुबह जाकर मंगलवार को पारण होगा।
ਅੱਛਾ। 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 ਇੱਕ ਇੱਕ ਗੱਲ ਹੋਰ, ਇਸ ਪੂਜਾ ਦੇ ਵਿੱਚ ਨਾ ਟਿੱਕਾ ਜਿਹੜਾ ਨੱਕ ਤੋਂ ਲੈ ਕੇ ਸਿਰ ਤੱਕ ਲਾਇਆ ਜਾਂਦਾ, ਉਹਦੀ ਕੀ ਮਾਨਤਾ ਵਾ?
हाँ जी। हाँ जी। मतलब ये होता है कि सुहागन को लगाया जाता है सिंदूर, ये मान्यता होता है कि मतलब यही होता है कि छठ पूजा के मतलब दिखावा होता है कि ये चीज़ सही है।
ਹੂੰ। ਠੀਕ ਹੈ।
सुहागन को मतलब।
ਠੀਕ ਹੈ, ਬਹੁਤ ਸ਼ੁਕਰੀਆ। ਸੋ ਤੁਸੀਂ ਤਿਆਰੀਆਂ ਦੇਖੋ, ਕੋਈ ਸਿਰ ਤੇ ਟੋਕਰੀ ਚੱਕੀ ਜਾ ਰਿਹਾ ਹੈ, ਕੋਈ ਗੰਨੇ ਖਰੀਦ ਰਿਹਾ ਹੈ, ਕੋਈ ਫਰੂਟ ਖਰੀਦ ਰਿਹਾ ਹੈ। ਤੁਸੀਂ ਵੀ ਹਰ ਸਾਲ ਹੀ ਇਹ ਵਰਤ ਰੱਖਦੇ ਹੋ?
हाँ जी, हर साल व्रत रखते हैं।
ਕਹਿੰਦੇ ਬਹੁਤ ਮੁਸ਼ਕਲ ਵਰਤ ਹੁੰਦਾ ਵਾ, ਛੱਤੀ ਘੰਟਿਆਂ ਦਾ ਤਕਰੀਬਨ ਸਮਾਂ ਹੁੰਦਾ ਵਾ ਇਹਦੇ ਵਿੱਚ, ਨਿਰਜਲ ਵਰਤ ਹੁੰਦਾ।
हाँ जी, हाँ जी, तीन तीन हाँ जी, हाँ जी।
ਹੂੰ।
तीन दिन तक कुछ नहीं खाना पीना कुछ भी नहीं है।
ਹਾਂ।
हाँ, पानी भी नहीं पीना है, कुछ नहीं करना है, तीन दिन तक व्रत करना है।
ਹੂੰ। ਇਹ ਤਿਉਹਾਰ ਤਾਂ ਕਹਿੰਦੇ ਬਹੁਤ ਵੱਡਾ ਹੁੰਦਾ, ਜੇਬ ਵੀ ਉਨੀ ਢਿੱਲੀ ਹੁੰਦੀ ਆ।
बस हमारे हमारे बिहार में बहुत ही बड़ा त्योहार माना जाता है, सबसे बड़ा त्योहार है।
ਅੱਛਾ। ਹੂੰ। ਤੇ ਹੁਣ ਹੁਣ ਸਾਰਾ ਸਮਾਨ ਲੈ ਲਿਆ ਤੁਸੀਂ?
ठीक है जी। हाँ जी, हाँ जी, महंग इस बार बहुत सामान है, बहुत महंगा है।
ਹੂੰ। ਹਾਂ, ਇਹ ਕਦੇ ਕਦੇ ਐਦਾਂ ਨਹੀਂ ਹੁੰਦਾ ਕਿ ਵੀ ਜੇਬ ਢਿੱਲੀ ਕਰਨ ਦੇ ਵਿੱਚ ਥੋੜਾ ਔਖ ਹੋ ਰਹੀ ਆ, ਪੈਸੇ ਇੰਨੇ ਹੈ ਨਹੀਂ ਪਰ ਖਰੀਦਦਾਰੀ ਕਰਨੀ ਜ਼ਰੂਰੀ ਆ?
उनका महिमा होता सब हो जाता है, सब कुछ हो जाता है, चाहे थोड़े ही हो हो जाता है, सारे कुछ हो जाता है।
ਸਭ ਹੋ ਜਾਤਾ ਹੈ। ਓਕੇ।
हाँ जी।
ਤੇ ਅ, ਤੇ ਅ, ਕੀ ਮਾਨਤਾ ਕੀ ਆ, ਕੀ ਮਿਲਦਾ ਪੂਜਾ ਕਰਨਾ? ਕਹਿੰਦੇ ਆ ਨਾ ਕਿ ਇੱਕ ਮਾਨਤਾ ਜਿਹੜੀ ਮੰਨੀ ਜਾਂਦੀ ਆ, ਮੰਨਤ ਹੁੰਦੀ ਆ, ਉਹ ਪੂਰੀ ਹੁੰਦੀ ਆ, ਕਿਹੜੀਆਂ ਮਨੋਕਾਮਨਾਵਾਂ ਹੁੰਦੀਆਂ?
जै नहीं नहीं, जैसे कि कोई काम है, कोई बीमार है, उनका मन्नत से सारे पूरा हो जाता।
ਅੱਛਾ। ਅੱਛਾ।
हाँ जी।
ਠੀਕ ਹੈ। ਸੋ ਦੇਖੋ ਤੁਸੀਂ ਕਿ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਰਹੇ ਆ, ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਰ ਕੋਈ ਜਿਹੜਾ ਖਰੀਦਦਾਰੀ ਕਰਨ ਆ ਰਿਹਾ, ਪੂਰੇ ਪਰਿਵਾਰ ਦੇ ਨਾਲ ਬੱਚੇ ਵੀ ਮੌਜੂਦ ਨੇ। ਅ, ਤਾਂ ਤੁਸੀਂ ਦੇਖੋ ਕਿ ਫਰੂਟ ਲਏ ਜਾ ਰਹੀ ਆ, ਕਿਤੇ ਕੋਈ ਖਰੀਦਦਾਰੀ ਕੀਤੀ ਜਾ ਰਹੀ ਹੈ। ਅ,
सदन हम दो सौ दे दिए।
ਸੋ ਖਰੀਦਦਾਰੀ ਕਰ ਰਹੇ ਹੋ?
हाँ जी, हाँ जी।
ਹੋ ਗਈ ਖਰੀਦਦਾਰੀ?
हाँ जी, हो रही है।
नहीं हो रही है।
ਅੱਛਾ, ਇਹ ਇਹ
हाँ जी।
तैयारी।
ਅੱਜ ਸਾਰਾ ਦਿਨ ਖਰੀਦਦਾਰੀ 'ਚ ਹੀ ਜਾਣਾ?
हाँ जी।
हाँ जी, हाँ जी।
ਇਹ ਇੱਕ ਕਹਿੰਦੇ
फिर शाम को जाके पूजा भी करना है ना। हाँ जी सब।
ਅੱਛਾ, ਇਹ ਕਿੰਨੇ ਦਿਨ ਤਕਰੀਬਨ ਪੂਜਾ ਚੱਲਦੀ ਆ?
मंगलवार की खत्म होगी।
ਕਿੰਨੇ ਦਿਨ ਤੋਂ, ਕਿਹੜੇ ਦਿਨ ਤੋਂ ਸ਼ੁਰੂ ਹੋ ਗਈ? ਕੱਲ ਤੋਂ?
आज से शुरू है। हाँ जी, आज से शुरू हैगी।
ਅੱਜ ਤੋਂ ਸ਼ੁਰੂ ਆ। ਅੱਛਾ, ਕੱਲ ਤਾਂ ਮੇਨ ਪੂਜਾ ਦਾ ਦਿਨ ਵਾ।
हम्म। आज घर का पूजा है, कल नदी में खड़ा हो तो उसकी पूजा है।
ਅੱਛਾ, ਤੇ ਪਰਸੋਂ ਨੂੰ ਸਵੇਰੇ ਸਵੇਰੇ ਸਮਾਪਤ?
हम्म। हाँ जी, सुबह सुबह समाप्त।
ਠੀਕ ਹੈ, ਸੋ ਪੂਰੇ ਤਿੰਨ ਦਿਨ ਦਾ ਤਿਉਹਾਰ ਹੋ ਗਿਆ।
हाँ जी। हाँ जी, हाँ जी, तीन दिन का त्योहार है।
ਠੀਕ ਹੈ, ਫਿਰ ਅ, ਮੰਨਤ ਮੰਗੀ ਹੈ ਕੋਈ ਸਾਡੀ ਮਨੋਕਾਮਨਾ ਪੂਰੀ ਹੋਵੇ?
हाँ जी। हाँ, क्यों नहीं होवे, छठ माई का कृपा है तो सबकी मनोकामना पूरा करते हैं, उनकी महिमा है, पूरी होती है।
ਠੀਕ ਹੈ। ਹੂੰ। ਠੀਕ ਹੈ।
हाँ जी, हाँ जी।
ਸੋ ਐਦਾਂ ਤਾਂ ਨਹੀਂ ਔਖ ਤਾਂ ਨਹੀਂ ਕੋਈ ਇਸ ਵਾਰ ਲੱਗੀ ਕਿ ਖਰੀਦਦਾਰੀ ਇੰਨੀ ਕਰਨੀ ਹੈ, ਬਜਟ ਹੈ ਨਹੀਂ?
नहीं नहीं, अब उनकी महिमा सब पूरे करते हैं, उनकी महिमा से
ਅੱਛਾ,
वो
सब पूरे।
ਹੂੰ,
अपना अपना ले लेते हैं, जितना लगाना होता है वो ले लेते हैं।
ਹਾਂ,
दो हजार लगे, पाँच हजार लगे, वो अपना खींच लेते हैं।
ਪਹਿਲੀ ਕਿਚ ਠੀਕ।
हाँ हाँ,
पूरा भी तो वही करते हैं, उन वो देते हैं
ਹਾਂ
उनके नाम से आ जाता है, कैसे भी करके पूरा हो जाता है।
वही सब, उनकी आशीर्वाद से सब पूरे हो जाते हैं।
ਹਾਂ, ਕਹਿੰਦੇ ਅ, ਜਿਨ੍ਹਾਂ ਦੇ ਘਰ ਔਲਾਦ ਨਹੀਂ ਉਹਨਾਂ ਦੀ ਔਲਾਦ ਹੋ ਜਾਂਦੀ ਆ, ਹਨਾ, ਪਰਿਵਾਰ ਦੀ ਖੁਸ਼ਹਾਲੀ, ਪਤੀ ਦੀ ਲੰਮੀ ਉਮਰ, ਇਹ ਮਾਨਤਾਵਾਂ ਹੈ ਇਸ ਤਿਉਹਾਰ ਦੀਆਂ।
हाँ जी, ये है। हाँ जी, हाँ जी, हाँ जी, हाँ जी, ये हाँ जी, हम लोग को तो मनोकामना पूरा हो गया है, तभी कर रही हूँ हम लोग।
ਹੂੰ, ਤੁਸੀਂ ਦੱਸੋ ਆਪਣੀ। ਅੱਛਾ, ਹਰ ਸਾਲ ਹੀ ਕਰਦੇ ਹੋ? ਕਿੰਨੇ ਚਿਰ ਹੋ ਗਿਆ ਇਦਾਂ ਹੀ?
हाँ जी, पाँच साल होने वाला है।
ਅੱਛਾ, ਠੀਕ ਹੈ, ਸ਼ੁਕਰੀਆ। ਸੋ ਤੁਸੀਂ ਤੁਸੀਂ ਦੇਖੋ ਕਿ ਖਰੀਦਦਾਰੀ ਹਰ ਕੋਈ ਕਰ ਰਿਹਾ ਹੈ। ਤਾਂ ਆਹ ਦੇਖੋ ਤੁਸੀਂ ਟੋਕਰੀ ਤੇ ਪ੍ਰਸ਼ਾਦ, ਜੋ ਫਲ ਫਰੂਟ ਹੈ, ਜੋ ਘਰ ਦੇ ਵਿੱਚ ਇਹਨਾਂ ਨੇ ਤਿਆਰ ਕਰਨਾ ਵਾ, ਉਹ ਸਾਰੀਆਂ ਚੀਜ਼ਾਂ ਪਰਿਵਾਰਾਂ ਦੇ ਪਰਿਵਾਰ ਜਿਹੜੇ ਖਰੀਦਦਾਰੀ ਕਰ ਰਹੇ ਆ। ਸਭ ਤੋਂ ਮੁਸ਼ਕਲ ਵਰਤ ਕਹਿੰਦੇ ਇਹ ਛੱਠ ਪੂਜਾ ਤੇ ਹੁੰਦਾ ਵਾ, ਛੱਤੀ ਘੰਟਿਆਂ ਦਾ ਨਿਰਜਲ ਵਰਤ ਹੁੰਦਾ ਵਾ। ਛੱਠ ਮਈਆ ਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ, ਸੂਰਜ ਦੇਵਤਾ ਦੀ ਪੂਜਾ ਕੀਤੀ ਜਾਂਦੀ ਹੈ, ਅਰਘ ਦਿੱਤਾ ਜਾਂਦਾ ਹੈ। ਤਾਂ ਅਸੀਂ ਕਹਿੰਦੇ ਕਿ ਭਾਰਤ ਦੇਸ਼ ਤਿਉਹਾਰਾਂ ਦਾ ਦੇਸ਼ ਹੈ ਬਈ, ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਆਪਣੇ ਆਪਣੇ ਤਿਉਹਾਰ ਨੂੰ ਜਦੋਂ ਮਨਾਉਂਦੇ ਨੇ ਤਾਂ ਹਰ ਕੋਈ ਇਸ ਤਿਉਹਾਰ ਦਾ ਆਨੰਦ ਮਾਣਦਾ ਹੈ ਤੇ ਹਰ ਕੋਈ ਜਿਹੜਾ ਇਹਨਾਂ ਤਿਉਹਾਰਾਂ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚਦਾ ਹੈ। ਅਗਰ ਪਿਛਲੀ ਵਾਰ ਗੱਲ ਕਰੀਏ ਲੁਧਿਆਣਾ ਦੇ ਵਿੱਚ ਹੀ ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਇਹ ਤਿਉਹਾਰ ਮਨਾਇਆ ਗਿਆ ਸੀ। ਭੈਣੇ, ਤੁਸੀਂ ਇਸ ਤਿਉਹਾਰ ਤੇ ਖਰੀਦਦਾਰੀ ਕਰ ਲਈ ਪੂਰੀ?
ਹਾਂਜੀ,
ਹਾਂ,
ਹੂੰ, ਕੋਈ ਕਮੀ ਰਹਿ ਤਾਂ ਨਹੀਂ ਗਈ?
ਹੋ ਗਈ ਆ। ਨਹੀਂ ਜੀ।
ਹਾਂ, ਹਰ ਸਾਲ ਮਨਾਉਂਦੇ ਹੋ?
ਹਰ ਇੱਕ ਸਾਲ ਮਨਾਉਂਦੇ ਹੈਗੇ ਛਠ ਪੂਜਾ।
ਹੂੰ, ਕੀ? ਹਾਂ,
ਛਠ ਪੂਜਾ ਬੜੇ ਸ਼ਰਧਾ ਵਿਸ਼ਵਾਸ ਨਾਲ ਮਨਾਉਂਦੇ ਹੈਗੇ।
ਠੀਕ ਹੈ।
ਹਾਂ,
ਤੇ ਕੀ ਕੀ ਖਰੀਦਿਆ ਹੁਣ?
ਹੁਣ ਫਲ ਫਲ
ਹਾਂ
केला सेब
ਕੇਲਾ, ਸੇਬ, ਗੰਨਾ, ਹਰ ਇੱਕ ਫਲ ਫਰਿਆ ਚੱਲਦਾ।
ਹਾਂ, ਹਰ ਇੱਕ ਚੀਜ਼ ਲੈ ਲਈ।
ਹਾਂ,
ਹਾਂ, ਫਿਰ ਫਿਰ ਪੈਸੇ ਜਦੋਂ ਥੁੜਦੇ ਕਹਿੰਦੇ ਤਾਂ ਨਹੀਂ ਕਿ ਨਹੀਂ ਹਿਸਾਬ ਕਿਤਾਬ ਠੀਕ ਆ, ਇੱਥੇ ਤੱਕ ਰੱਖ ਲਓ?
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
ਪਹਿਲੀ ਪੂਰਾ ਬਜਟ ਤਿਆਰ ਕਰਕੇ ਰੱਖਦੇ ਹੋ।
ਹਾਂ ਹਾਂ, ਠੀਕ ਹੈ।
ਹੂੰ, ਔਖ ਤਾਂ ਨਹੀਂ ਹੁੰਦੀ ਕੋਈ ਖਰੀਦਦਾਰੀ 'ਚ?
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ।
ਹੂੰ, ਤੇ ਹੁਣ ਅੱਜ ਫਿਰ ਕੀ ਬਣਾਉਣਾ ਘਰ ਜਾ ਕੇ?
ਠੀਕ ਹੈ। ਖੀਰ ਬਣਾਉਣਾ, ਪੂੜੀ ਬਣਾਉਣਾ, ਫਿਰ ਕੱਲ੍ਹ ਅਰਘ ਦੇਣਾ।
ਹਾਂ, ਅੱਛਾ, ਅੱਜ ਹੀ ਸਾਰਾ ਸਮਾਨ ਤਿਆਰ ਕਰਕੇ ਰੱਖ ਲੈਣਾ?
हाँ, नहीं, आज नहीं, कुछ आज तैयार करेंगे, कुछ कल नहीं।
ਅੱਛਾ, ਠੀਕ ਹੈ। ਸੋ ਇਹ ਇਹ ਮਿੱਠੀਆਂ ਚੀਜ਼ਾਂ ਵੀ ਲੈਣ ਆਏ ਹੋ ਨਾਲ ਨਾਲ?
हाँ, सारे, हाँ, सारे सामान लेने आया।
ਓਕੇ, ਸੋ ਦੇਖੋ ਤੁਸੀਂ ਵੀ ਅ, ਕਿਸ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਵਾ। ਸੋ ਇਹ ਇਹ ਕਹਿੰਦੇ ਕਿ ਜਿਹੜੇ ਨਵੇਂ ਵਿਆਹੇ ਜੋੜੇ ਆ ਉਹਨਾਂ ਦੇ ਲਈ ਹੋਰ ਵੀ ਸ਼ੁਭ ਹੁੰਦਾ ਵਾ।
ਹਾਂਜੀ।
ਹੂੰ, ਕੀ ਕੀ ਮਾਨਤਾ ਵਾ?
ਹਾਂਜੀ ਹਾਂਜੀ। ਬਹੁਤ ਕੁਛ ਮੰਗਦਾ ਵਾ, ਜੇ ਬਿਮਾਰੀ ਹੈ ਤਾਂ ਉਹ ਵੀ ਠੀਕ ਹੋ ਜਾਣਾ ਮੰਗਾਂਗੇ ਤਾਂ।
ਅੱਛਾ
ਜੇ ਜਿਹਦਾ ਪੁੱਤ ਮੰਗਾਂਗੇ, ਪੁੱਤ ਹੋ ਜਾਊਗਾ।
ਅੱਛਾ, ਹੂੰ, ਅ, ਸੋ ਠੀਕ ਹੈ।
ਸਾਰੇ ਕੁਛ ਹੋ ਜਾਂਦੇ ਆ।
ਸੋ ਤੁਸੀਂ ਵੀ ਇਹ ਤਿਉਹਾਰ ਮਨਾਉਂਦੇ ਹੋ ਹਰ ਸਾਲ?
हाँ जी, हाँ जी, ਮਨਾਉਂਦੇ हैं।
ਹੂੰ, ਠੀਕ ਹੈ।
ਇਹਦੇ 'ਚ ਬਹੁਤ ਕੁਝ ਹੁੰਦਾ, ਦੁੱਖ जिसको लगा रहे वो भी हट जाता है, ते जिसको बच्चे नहीं है वो भी पूरा हो जाता है, दे देता है, श्रद्धा से करता है तो।
ਹਾਂ, ਪਤੀ ਦੀ ਲੰਮੀ ਉਮਰ ਹੋਣੀ।
हाँ, पति का भी लंबी, जो मांगो मन में वो मिल जाएगा।
ਹਾਂ, ਮੇਰਾ ਇੱਕ ਸਵਾਲ ਸੀ, ਜਿੱਦਾਂ ਸੰਧੂਰ ਦਾ ਰੰਗ ਆਪਾਂ ਕਹਿੰਦੇ ਲਾਲ ਹੁੰਦਾ ਹਨਾ, ਪਰ ਇਹ ਇਸ ਦਿਨ ਜਿਹੜਾ ਸੰਤਰੀ ਰੰਗ ਦਾ ਸੰਧੂਰ ਵਰਤਦੇ ਆ, ਇਹ ਕਿਉਂ?
हाँ हाँ, ਇਹ ਵੀ ਛਠ ਪੂਜਾ ਦਾ ਹੁੰਦਾ ਹੈ।
ਅੱਛਾ,
ਹਾਂ, ਇਹ ਜਦੋਂ ਜਾਂ ਇਹ ਜ- ਜ਼ਰੂਰੀ ਹੈ ਲੈਣਾ।
ਹੂੰ ਅੱਛਾ, ਤੇ ਇਹ ਇਹ ਸੰਦੂਰ ਜਿੱਦਾਂ ਆਪਾਂ ਲਾਉਂਦੇ ਆ, ਸਿਰ ਤੇ ਲਾਈਦਾ, ਪਰ ਇਸ ਵੇਲੇ ਨੱਕ ਤੋਂ ਲੈ ਕੇ ਪੂਰਾ ਸਿਰ ਤੱਕ ਲਾਉਂਦੇ ਆ।
ਇਹ ਇਹ ਲਾਉਣਾ ਜ਼ਰੂਰੀ ਹੈ ਇੱਥੇ ਨੱਕ ਦੇ ਉੱਤੇ, लंबी उम्र पति का मांगता है।
ਅੱਛਾ, ਜਿੰਨਾ ਲੰਮਾ ਸੰਦੂਰ ਉਨੀ ਲੰਮੀ ਉਮਰ। ਵਾਹ ਬਈ। ਸੋ ਇਹ ਤਿਉਹਾਰ ਦੀਆਂ ਕੁਝ ਇੱਕ ਝਲਕੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੇਖੋ ਤੁਸੀਂ ਕਿੰਨਾ ਬਾਜ਼ਾਰ ਦੇ ਵਿੱਚ ਰਸ਼ ਹੈ। ਕਹਿੰਦੇ ਜਿੰਨਾ ਲੰਮਾ ਸੰਦੂਰ ਉਨੀ ਸਾਡੇ ਪਤੀ ਦੀ ਲੰਮੀ ਉਮਰ। ਸੋ ਕੁਝ ਇੱਕ ਮਾਨਤਾਵਾਂ, ਬਿਮਾਰੀ ਕਹਿੰਦੇ ਉਹ ਵੀ ਦੂਰ ਹੁੰਦੀ ਹੈ, ਅਗਰ ਕਹਿੰਦੇ ਕੋਈ ਅ, ਰੋਗੀ ਹੈ ਉਹਦੀ ਅ, ਦੁੱਖ ਦੂਰ ਹੋ ਜਾਂਦਾ ਹੈ। ਉਸ ਦੇ ਇਲਾਵਾ ਘਰ ਦੇ ਵਿੱਚ ਔਲਾਦ ਆਉਂਦੀ ਹੈ, ਖੁਸ਼ਹਾਲੀ ਹੁੰਦੀ ਹੈ। ਸੋ ਬਹੁਤ ਤਰ੍ਹਾਂ ਦੀਆਂ ਮਾਨਤਾਵਾਂ ਨੇ। ਤਾਂ ਛੱਠ ਪੂਜਾ ਦੀਆਂ ਖਾਸ ਝਲਕੀਆਂ ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ Daily Post Punjabi ਲਈ ਲੁਧਿਆਣਾ ਤੋਂ ਦਿਖਾ ਰਹੇ ਹਾਂ।